ਮਾਨਯੋਗ ਸਤਿਕਾਰਯੋਗ ਲਿਸਨਰ ਹੈ, ਦਰਸ਼ਕ ਹੈ, ਉਹ ਵੀ ਇਹ ਗੱਲ ਕਹਿੰਦੇ ਯਾਰ ਰੋਜ਼ ਹੀ ਤੁਸੀਂ ਇਹਨੂੰ ਚੱਕ ਲੈਂਦੇ, ਪਰ ਕਰੀਏ ਕੀ ਜਦੋਂ ਸਰਕਾਰ ਵੱਡੇ ਧੜਕੇ ਕਿਸੇ ਖਤਰਨਾਕ ਅਪਰਾਧੀ ਨੂੰ, ਜਿਹਨੇ ਆਪਣੀਆਂ ਧੀਆਂ ਵਰਗੀਆਂ ਚੇਲੀਆਂ ਨੂੰ ਵੀ ਨਹੀਂ ਬਖਸ਼ਿਆ ਉਹਨੂੰ ਸਰਕਾਰ ਆਰਾਮ ਨਾਲ ਕੱਢ ਦਿੰਦੀ ਹੈ ਕਿ ਜਾਓ ਜੀ ਤੁਸੀਂ ਜਾ ਸਕਦੇ ਹੋ ਔਰ ਪਹਿਲਾਂ ਤਾਂ ਉਹ ਜਿਹੜਾ ਯੂਪੀ ਵਾਲਾ ਇਹਦਾ ਹੈਗਾ ਡੇਰਾ, ਉੱਥੇ ਜਾਂਦਾ ਹੁੰਦਾ ਸੀ, ਉਹਦੇ ਤੇ ਪਾਬੰਦੀ ਹੁੰਦੀ ਸੀ ਕਿ ਤੁਸੀਂ ਹਰਿਆਣੇ 'ਚ ਨਹੀਂ ਜਾਓਗੇ।
ਜੀ, ਜੀ।
ਲੇਕਿਨ ਪਿਛਲੀ ਵਾਰੀ ਜਦੋਂ ਚੋਣਾਂ ਹੋਣੀਆਂ ਸੀ ਦਿੱਲੀ ਦੀਆਂ, ਤੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ ਇਹਨੂੰ ਫਰਲੋ ਦਿੱਤੀ ਸੀ ਉਸ ਵੇਲੇ ਬਾਹਰ ਆਇਆ ਸੀ ਤੇ ਉਦੋਂ ਕਹਿਤਾ ਸੀ ਕਿ ਤੂੰ ਸਿਰਸਾ ਡੇਰਾ ਜਾ ਸਕਦਾ ਹੈ।
ਜੀ, ਜੀ ਜੀ।
ਐਤਕੀ ਵੀ ਉਹਨੂੰ ਕਹਿਤਾ ਕਿ ਤੂੰ ਸਿਰਸਾ ਡੇਰਾ ਜਾ ਸਕਦਾ। ਇਹਦਾ ਮਤਲਬ ਹੈ ਕਿ ਹੁਣ ਉਹਦੇ ਲਈ ਰਸਤਾ ਸਾਫ਼ ਕੀਤਾ ਜਾ ਰਿਹਾ ਹੈ ਕਿ ਤੂੰ ਹੀ ਸਾਡਾ ਮਾਈ ਬਾਪ ਹੈ, ਕਿਉਂਕਿ ਜਿਹੜੇ ਲੋਕ ਵੋਟਾਂ ਦਵਾਉਂਦੇ ਆ ਉਹਨਾਂ ਨੂੰ ਸਿਆਸਤਦਾਨ ਮਾਈ ਬਾਪ ਸਮਝਦੇ ਹੁੰਦੇ ਆ।
ਜੀ ਬਿਲਕੁਲ ਜੀ।
ਇਸ ਲਈ ਅਸੀਂ ਇਹ ਖਬਰ ਜਿਹੜੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ, ਉਹ ਇਸ ਕਰਕੇ ਸਾਂਝੀ ਕਰ ਰਹੇ ਹਾਂ ਕਿ ਭਾਈ ਉਹਨੂੰ ਫੇਰ ਛੱਡਤਾ। ਉਹ ਚੰਗਾ ਮਾੜਾ ਜੋ ਕੁਛ ਆ ਸਾਰੇ ਆਪਾਂ ਜਾਣਦੇ ਹਾਂ। ਮੇਰੇ ਖਿਆਲ ਮੁਤਾਬਕ ਇਹ ਤੋਂ ਵੱਧ ਉਹਦੇ ਬਾਰੇ ਗੱਲ ਨਹੀਂ ਕਰਨੀ ਚਾਹੀਦੀ ਸਵਾਲ ਹੁਣ ਆਉਂਦਾ PapalpreetSingh ਹੋਰਾਂ ਦਾ ਆਪਾਂ ਇਹ ਜਾਣਦੇ ਹਾਂ ਕਿ PapalpreetSingh ਉਹ ਸ਼ਖਸ ਹੈ ਜਿਹੜਾ ਡੇ ਵਨ ਤੋਂ, ਜਦੋਂ Amritpal Singh ਬਾਰੇ ਇਹ ਕਿਹਾ ਜਾਂਦਾ ਹੈ ਕਿ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਸੀ, ਉਦੋਂ ਤੋਂ ਉਹਨਾਂ ਦੇ ਨਾਲ ਰਹੇ ਸੀ।
ਜੀ। ਜੀ।
ਯਾਦ ਕਰੋ ਤੁਸੀਂ ਸਾਰਾ ਉਹ ਆਪਣਾ ਨਕਸ਼ਾ ਆਪਣੇ ਧਿਆਨ 'ਚ ਲੈ ਕੇ ਆਓ, ਜ਼ਿਹਨ 'ਚ ਲੈ ਕੇ ਆਓ।
ਜੀ।
ਉਹਨਾਂ ਦਿਨਾਂ ਦੇ ਵਿੱਚ ਇਹ ਦਿਖਾਇਆ ਜਾਂਦਾ ਹੁੰਦਾ ਸੀ ਏਜੰਸੀਆਂ ਵੱਲੋਂ, ਪੁਲਿਸ ਵੱਲੋਂ ਜਿਹੜੀਆਂ ਤਸਵੀਰਾਂ ਜਾਰੀ ਕੀਤੀਆਂ ਸੀ ਕਿ ਪੱਪਲਪ੍ਰੀਤ ਤੇ ਅੰਮ੍ਰਿਤਪਾਲ ਇੱਕ ਬਾਈਕ ਦੇ ਉੱਤੇ ਜਾ ਰਹੇ ਹੈ, ਇੱਕ ਮੋਟਰਸਾਈਕਲ ਤੇ ਜਾ ਰਹੇ ਹੈ ਤੇ ਮੋਟਰਸਾਈਕਲ ਹੋ ਗਿਆ ਪੈਂਚਰ।
ਜੀ ਜੀ ਜੀ।
ਫਿਰ ਉਹ ਮੋਟਰਸਾਈਕਲ ਨੂੰ ਇੱਕ ਮੋਟਰਸਾਈਕਲ ਵਾਲੀ ਰੇਹੜੀ ਤੇ ਰੱਖਦੇ ਆ ਤੇ ਆਪ ਉਹਦੇ ਵਿੱਚ ਬੈਠ ਜਾਂਦੇ ਆ ਤੇ ਫਿਰ ਕਿਸੇ ਥਾਂ ਤੋਂ ਅੱਗੇ ਤੁਰ ਜਾਂਦੇ ਆ। ਫਿਰ ਇਹ ਵੀ ਆ ਗਿਆ ਕਿ ਕਿਸੇ ਥਾਂ ਦੇ ਉੱਤੇ ਉਹਨਾਂ ਦੇ ਹੱਥਾਂ ਦੇ ਵਿੱਚ ਝੋਲੇ ਹੈ ਜਿਹਦੇ ਵਿੱਚ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਸਿਰ ਦੇ ਉੱਤੇ ਛਤਰੀ ਰਹੀ ਹੈ।
ਜੀ।
ਇੱਕ ਅੱਗੇ ਜਾ ਰਿਹਾ, ਇੱਕ ਪਿੱਛੇ ਜਾ ਰਿਹਾ। ਮੇਰੇ ਖਿਆਲ ਮੁਤਾਬਕ ਚੰਦੀ ਸਾਹਿਬ ਜਿਹੜੀ ਇਹ ਖੇਡ ਸੀ ਨਾ, ਸਾਰੀ ਦੀ ਸਾਰੀ ਖੇਡ ਇੱਕ ਡਰਾਮਾ ਸੀ।
ਬਿਲਕੁਲ।
ਇਹ ਦਿਖਾਇਆ ਜਾ ਰਿਹਾ ਸੀ, ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸੀ ਕਿ ਇਹ ਕਿੰਨੀ ਜਿਹੜੇ ਹੈਗੇ ਪਾਣੀ ਦੇ ਵਿੱਚ ਹੈਗੇ ਆ, ਇਹ ਕਿਹੋ ਜਿਹੇ ਲੋਕ ਹੈ। ਕਿਉਂਕਿ ਜੇ ਉਹਨਾਂ ਦੀਆਂ ਤਸਵੀਰਾਂ ਜਨਤਕ ਹੋ ਸਕਦੀਆਂ, ਉਹਨਾਂ ਦੀਆਂ ਤਸਵੀਰਾਂ ਖਿੱਚੀਆਂ ਜਾ ਸਕਦੀਆਂ, ਤਾਂ ਫੜਿਆ ਕਿਉਂ ਨਹੀਂ ਜਾ ਸਕਦਾ?
ਬਿਲਕੁਲ ਜੀ।
ਮੇਰਾ ਡੇ ਵਨ ਤੋਂ ਇਹ ਮੰਨਣਾ ਹੈ ਕਿ ਅਗਰ ਭਾਰਤ ਸਰਕਾਰ, ਪੰਜਾਬ ਸਰਕਾਰ Amritpal Singh ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੁੰਦੀ ਤੇ Amritpal Singh ਨੂੰ ਉਦੋਂ ਹੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ ਜਦੋਂ ਡੇਲੀ ਸ਼ਾਮ ਨੂੰ ਆਪਣਾ ਪ੍ਰਚਾਰ ਕਰਕੇ, ਧਾਰਮਿਕ ਪ੍ਰਚਾਰ ਕਰਕੇ, ਆਪਣੇ ਲੋਕਾਂ ਨੂੰ ਮਿਲ ਕੇ ਸ਼ਾਮ ਨੂੰ ਤਾਂ ਆਪਣੇ ਪਿੰਡ ਹੀ ਆ ਜਾਂਦੇ ਸੀ।
ਜੀ, ਬਿਲਕੁਲ ਜੀ।
ਆਪਣੇ ਘਰ ਆ ਜਾਂਦੇ ਸੀ, ਆ ਕੇ ਸੌਂਦੇ ਸੀ ਉੱਥੇ, ਸਵੇਰੇ ਉੱਥੋਂ ਨਿਕਲਦੇ ਸੀ। ਕਿਉਂਕਿ ਵੀ ਆਪਾਂ ਨੂੰ ਪਤਾ ਕਿ ਆਖਰੀ ਦਿਨਾਂ ਦੇ ਵਿੱਚ ਅੰਦਰ ਜਾਣ ਤੋਂ ਪਹਿਲਾਂ ਉਹਨਾਂ ਨੇ ਸ਼ਾਦੀ ਵੀ ਕਰਵਾ ਲਈ ਸੀ। ਉਹਨਾਂ ਦੀ ਸ਼ਰੀਕੇ ਹਯਾਤ ਜਿਹੜੀ ਇੰਗਲੈਂਡ ਇੰਗਲੈਂਡ ਦੀ ਵਸਨੀਕ ਸੀ ਬੀਬੀ, ਉਹ ਉਹਨਾਂ ਦੇ ਘਰੇ ਰਹਿੰਦੀ ਸੀ ਤੇ ਕੋਈ ਵੀ ਕੁੜੀ ਇਹ ਕਿਵੇਂ ਬਰਦਾਸ਼ਤ ਕਰੂਗੀ ਕਿ ਘਰ ਵਾਲਾ ਘਰ ਨਾ ਰਵੇ?
ਹਰ ਬੰਦਾ, ਹਰ ਪਰਿਵਾਰ ਬੰਦਾ, ਹਰ ਬੰਦਾ ਆਪਣੇ ਪਰਿਵਾਰ ਦੇ ਵਿੱਚ ਆਉਂਦਾ ਰਹਿੰਦਾ ਹੈ। ਉਦੋਂ Amritpal Singh ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ? ਜਾਪਦਾ ਹੈ ਕਿ ਇੱਕ ਅਸਲ ਦੇ ਵਿੱਚ ਕੋਈ ਛੁਪਿਆ ਏਜੰਡਾ ਇੰਡੀਅਨ ਸਟੇਟ ਦਾ, ਉਸ ਛੁਪੇ ਏਜੰਡੇ ਦੀ ਵਾਸਤੇ ਇਹ ਇੱਕ ਸਾਰਾ ਡਰਾਮਾ ਰਚਿਆ ਗਿਆ ਸੀ। ਮੰਨ ਲਓ ਕਿ ਜੇ ਆਪਾਂ ਕਹੀਏ ਕਿ ਉਹਨੂੰ ਗ੍ਰਿਫਤਾਰ ਕੀਤਾ ਗਿਆ, ਗ੍ਰਿਫਤਾਰ ਕਰਨ ਤੋਂ ਪਹਿਲਾਂ ਕਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਅਮਿਤ ਸ਼ਾਹ ਨੂੰ ਮਿਲਦੇ ਹੈ, ਅਮਿਤ ਸ਼ਾਹ ਤੋਂ ਪੈਰਾਮਿਲਟਰੀ ਫੋਰਸ ਮੰਗੀ ਜਾਂਦੀ ਹੈ, ਚਲਦੀ ਮੀਟਿੰਗ ਦੇ ਵਿੱਚੋਂ ਹੀ ਉਹ ਆਰਡਰ ਕਰ ਦਿੰਦੇ ਆ ਕਿ ਜੀ ਪੈਰਾਮਿਲਟਰੀ ਫੋਰਸ ਭੇਜ ਦਿਓ। ਵੱਡੀ ਤਾਦਾਦ ਦੇ ਵਿੱਚ ਪੈਰਾਮਿਲਟਰੀ ਫੋਰਸ ਇੱਥੇ ਆ ਜਾਂਦੀ ਹੈ, ਉਹ ਪੈਰਾਮਿਲਟਰੀ ਫੋਰਸ ਤਾਇਨਾਤ ਹੁੰਦੀ ਹੈ। ਖੱਬੀ ਖਾਨ ਲੋਕ ਜਿਨ੍ਹਾਂ ਨੂੰ ਕਹਿੰਦੇ ਜੀ ਇਹ ਬਹੁਤ ਵੱਡੇ ਅਫਸਰ ਆ, ਬੜੇ ਕਾਬਲ ਅਫਸਰ ਹੈ, ਉਹਨਾਂ ਅਫਸਰਾਂ ਦੀ ਡਿਊਟੀ ਲਾਈ ਜਾਂਦੀ ਹੈ।
ਜੀ,
ਦੋਨੋਂ ਡੀਆਈਜੀ ਰੈਂਕ ਦੇ ਅਫੀਸਰ ਹੈ, ਇੱਕ ਹੈ ਸਰਦਾਰ ਕੁਲਦੀਪ ਸਿੰਘ ਚਾਹਲ, ਸਰਦਾਰ ਵੈਸੇ ਮੈਂ ਕਹਿਤਾ ਉਹ ਹੈ ਹਰਿਆਣਵੀ, ਚਾਹਲ ਵੀ ਹੈ ਗੋਤ ਉਹਨਾਂ ਦਾ, ਪਰ ਉਹ ਸਾਬਤ ਸਬੂਤ ਸਿੱਖ ਨਹੀਂ, ਉਹ ਮੇਰੇ ਵਰਗੇ ਹੀ ਹੈ।
ਜੀ,
ਆਪਾਂ ਕਹਿ ਸਕਦੇ ਉਹ ਸ਼ੇਪ ਵਗੈਰਾ ਕਰਦੇ, ਮੈਂ ਤਾਂ ਕਟਿੰਗ ਹੀ ਕਰਦਾ ਕੱਲੀ, ਔਰ ਉਹ ਸਿਰ ਤੇ ਪੱਗ ਵੀ ਨਹੀਂ ਬੰਨ੍ਹਦੇ, ਟੋਪੀ ਲੈਂਦੇ ਹੈ। ਦੂਸਰੇ ਹੈਗੇ ਸਵਪਨ ਸ਼ਰਮਾ, ਜਿਨ੍ਹਾਂ ਦਾ ਅੱਜ ਕੱਲ੍ਹ ਪੰਜਾਬ ਦੀਆਂ ਵੱਖ-ਵੱਖ ਜਿਹੜੀਆਂ ਕਹਿ ਸਕਦੇ ਆਪਾਂ ਅਖਬਾਰਾਂ ਕਹਿ ਲਓ, ਵੈਬ ਚੈਨਲ ਲੈ ਲਓ, ਜਾਂ ਹੋਰ ਕੋਈ ਤੁਸੀਂ ਦੇਖ ਲਓ ਵੀ ਮਾਧਿਅਮ ਲੈ ਲਓ, ਜਿਹਦੇ ਵਿੱਚ ਉਹਨਾਂ ਦੀ ਚਰਚਾ ਹੋ ਰਹੀ ਹੈ ਵਾਰੀ-ਵਾਰੀ।
ਬਿਲਕੁਲ।
ਔਰ ਮੇਰੇ ਖਿਆਲ ਮੁਤਾਬਕ ਹਰਪ੍ਰੀਤ ਸ਼ੋਅ ਹੈ ਇੱਕ ਕੈਨੇਡਾ ਤੋਂ ਚੱਲਦਾ, ਹਰਪ੍ਰੀਤ ਸ਼ੋਅ ਦੇ ਵਿੱਚ ਇੱਕ ਆਡੀਓ ਜਾਰੀ ਹੋਈ ਸੀ ਉਸ ਆਡੀਓ ਨੂੰ ਜਿਹੜਾ ਹੈਗਾ ਦਿਖਾਇਆ ਇਸ ਢੰਗ ਦੇ ਨਾਲ ਪੇਸ਼ ਕੀਤਾ ਗਿਆ ਸੀ ਜਿਵੇਂ ਕੋਈ ਵਿਅਕਤੀ ਕਿਸੇ ਦਲਾਲ ਦੇ ਨਾਲ, ਦਲਾਲ ਫੀਮੇਲ ਦਲਾਲ ਦੇ ਨਾਲ ਗੱਲ ਕਰਦਾ ਹੋਵੇ ਕਿ ਮੈਨੂੰ ਕੁੜੀ ਚਾਹੀਦੀ ਹੈ ਤੇ ਪੈਸੇ ਕਿੰਨੇ, ਮਤਲਬ ਇਹੋ ਜਿਹੀਆਂ ਗੱਲਾਂ ਉਹਦੇ ਵਿੱਚ ਹੋ ਰਹੀਆਂ ਸੀ।
ਜੀ, ਜੀ ਜੀ।
ਉਹ ਇੱਕ ਵਾਰੀ ਜਿਹੜੀ ਹੈਗੀ ਹੈ ਗਾਇਬ ਹੋ ਗਈ ਸੀ ਜੀ, ਦੁਬਾਰਾ ਫਿਰ ਉਹ ਜਿਹੜੀ ਹੈ ਆਡੀਓ ਉਹ ਅਪਲੋਡ ਹੁੰਦੀ ਹੈ। ਤੇ ਮੈਂ ਕੱਲ ਹਰਪ੍ਰੀਤ ਸਿੰਘ ਹੋਰਾਂ ਨੂੰ ਸੁਣ ਰਿਹਾ ਸੀ, ਹਰਪ੍ਰੀਤ ਸਿੰਘ ਹੋਣੀ ਕਹਿੰਦੇ ਸੀ ਕਿ ਪਹਿਲਾਂ ਮੇਰੇ ਤੇ ਦਬਾਅ ਪਾਇਆ ਗਿਆ ਕਿ ਤੁਸੀਂ ਜਿਹੜੀ ਹੈਗੀ ਹੈ ਇਹ ਆਡੀਓ ਇਹਨੂੰ ਪਾਸੇ ਕਰ ਦਿਓ, ਇਹਨੂੰ ਹਟਾ ਦਿਓ, ਜੇ ਨਾ ਹਟਾਇਆ ਤਾਂ ਕਿਸੇ ਦਾ ਪਰਿਵਾਰ ਟੁੱਟ ਸਕਦਾ ਹੈ। ਮੈਨੂੰ ਕਹਿੰਦੇ ਇਹ ਵੀ ਕਿਹਾ ਗਿਆ ਪੰਜਾਬ ਦੇ ਵਿੱਚ ਕੋਈ ਕੰਮ ਹੈ ਆਪਣਾ ਕੰਮ ਵਗੈਰਾ ਕਰਵਾ ਲਓ। ਮਤਲਬ ਉਹ ਜਿਨ੍ਹਾਂ ਦਾ ਨਾਂ ਉਹਦੇ ਵਿੱਚ ਆ ਰਿਹਾ ਵਾਰ-ਵਾਰ, ਜਿਹੜੇ ਅਫਸਰ ਦਾ ਨਾਂ ਆ ਰਿਹਾ, ਉਹ ਅਫਸਰ ਵੀ ਉਸ ਵੇਲੇ ਉਸੇ ਇਲਾਕੇ ਦੇ ਵਿੱਚ ਤਾਇਨਾਤ ਸੀ, ਜ਼ਿੰਮੇਵਾਰੀ ਉਹਦੀ ਵੀ ਲਾਈ ਗਈ ਸੀ।
ਜੀ।
ਡੀਆਈਜੀ ਪੱਧਰ ਦੇ ਦੋ ਅਧਿਕਾਰੀਆਂ ਦੀ ਜ਼ਿੰਮੇਵਾਰੀ ਲਾਈ ਗਈ ਹੈ ਕਿ ਤੁਸੀਂ ਇਹਨੂੰ ਗ੍ਰਿਫਤਾਰ ਕਰਨਾ ਹੈ। ਜਗਦੀਪ ਸਾਹਿਬ, ਪੰਜਾਬ ਪੁਲਿਸ ਨੂੰ ਕਹਿੰਦੇ ਇਹ ਤਾਂ ਬੜੀ ਮਾਰਸ਼ਲ ਪੁਲਿਸ ਹੈ, ਇਹ ਤਾਂ ਬਹੁਤ ਦੂਰ ਜਾ ਕੇ ਜਿਹੜੀ ਹੈਗੀ ਹੈ ਹਿੱਟ ਕਰਦੀ ਹੈ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਕਲਕੱਤੇ ਦੇ ਵਿੱਚ ਜਾ ਕੇ ਬਸ਼ੀਰ ਮੁਹੰਮਦ ਬਸ਼ੀਰਾ ਤੇ ਉਹਦੀ ਪ੍ਰੈਗਨੈਂਟ ਵਾਈਫ ਨੂੰ ਵੀ ਕਤਲ ਕਰਤਾ ਸੀ। ਫਿਰ ਸਾਡੇ ਇੱਥੋਂ ਤਿੰਨ ਮੁੰਡੇ ਜਿਹੜੇ ਹੈਗੇ ਆ ਉਹਨਾਂ ਨੂੰ ਪੀਲੀਭੀਤ ਦੇ ਇਲਾਕੇ ਦੇ ਵਿੱਚ ਲਿਜਾ ਕੇ ਉੱਥੇ ਉਹਨਾਂ ਨੇ ਕਹਿ ਦਿੱਤਾ ਸੀ ਜੀ ਐਨਕਾਊਂਟਰ ਹੋ ਗਿਆ। ਇਸੇ ਤਰੀਕੇ ਜਿਹੜੇ ਹੈਗੇ ਆ ਉਹ ਜੈਪਾਲ ਭੁੱਲਰ ਹੋਣੀ, ਉਹਨਾਂ ਨੇ ਤੁਹਾਡੇ ਜਗਰਾਉਂ ਦੇ ਹਲਕੇ ਦੇ ਵਿੱਚ ਜਦੋਂ ਦੋ ਥਾਣੇਦਾਰਾਂ ਨੂੰ ਕਤਲ ਕਰਤਾ ਸੀ, ਪਹਿਲਾਂ ਵੀ ਉਹ ਇੱਥੇ ਫਿਰਦੇ ਸੀ, ਉਹਨਾਂ ਨੂੰ ਕੋਈ ਫੜਦਾ ਨਹੀਂ ਸੀ, ਲੇਕਿਨ ਜਦੋਂ ਦੋ ਥਾਣੇਦਾਰਾਂ ਨੂੰ ਕਤਲ ਕਰਤਾ ਤੇ ਫਿਰ ਇੱਥੋਂ ਨਾਲ ਦੀ ਨਾਲ ਮਿਜ਼ਾਈਲ ਸਕੁਐਡ ਜਿਹੜੇ ਹੈ ਜੀ ਕਲਕੱਤੇ ਦੁਬਾਰਾ ਪਹੁੰਚ ਗਏ ਤੇ ਕਲਕੱਤੇ ਜਾ ਕੇ ਉਹਨਾਂ ਦਾ ਵੀ ਐਨਕਾਊਂਟਰ ਕੀਤਾ ਜਾ ਸਕਦਾ ਹੈ। ਐਡੀ ਕਾਬਲ ਪੁਲਿਸ ਹੋਵੇ ਜਿਹਨੂੰ ਇਹ ਇਹ ਮਤਲਬ ਮਨੁੱਖੀ ਹੱਕਾਂ ਦਾ ਘਾਣ ਕਰਨ ਦਾ ਇੱਕ ਬਹੁਤ ਵਾਸਟ ਤਜਰਬਾ ਹੋਵੇ, ਉਹਦੇ ਤੋਂ ਫਿਰ ਬੰਦੇ ਬਚ ਕਿਵੇਂ ਜਾਣ? ਇਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਵੱਡੀ ਗੱਲ ਹੈ। ਖੈਰ, ਆਪਾਂ ਗੱਲ ਨੂੰ ਛੱਡ ਕੇ ਅੱਗੇ ਚੱਲੀਏ ਕਿ ਫਿਰ ਇਹ ਸਾਰੇ ਗ੍ਰਿਫਤਾਰ ਕਰ ਲਏ। Amritpal Singh ਤੇ ਉਹਨਾਂ ਦੇ ਸਾਥੀਆਂ ਤੇ ਐਨਐਸਏ ਲਾਤਾ, ਜੇਲ੍ਹ ਦੇ ਵਿੱਚ ਬੈਠੇ ਉਹ ਚੋਣ ਲੜ ਰਹੇ ਔਰ ਉਹ ਪਾਰਲੀਮੈਂਟ ਦੇ ਮੈਂਬਰ ਬਣ ਜਾਂਦੇ ਹੈ।
ਜੀ।
ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਸਹੁੰ ਚੁੱਕਣ ਦੀ ਇਜਾਜ਼ਤ ਦੇ ਦਿੱਤੀ ਜਾਂਦੀ ਹੈ, ਲੇਕਿਨ ਸੈਸ਼ਨ ਅਟੈਂਡ ਕਰਨ ਦੀ ਇਜਾਜ਼ਤ ਨਹੀਂ ਮਿਲਦੀ।
ਜੀ।
ਉਸ ਤੋਂ ਬਾਅਦ ਉਹ ਹਾਈ ਕੋਰਟ ਦੇ ਵਿੱਚ ਜਾਂਦੇ ਹੈ, ਹਾਈ ਕੋਰਟ ਵੱਲੋਂ ਨੋਟਿਸ ਵਗੈਰਾ ਹੁੰਦੇ ਆ ਤੇ ਫਿਰ ਪਾਰਲੀਮੈਂਟ ਵੱਲੋਂ ਜਾਂ ਭਾਰਤ ਸਰਕਾਰ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਹੈ ਅਦਾਲਤ ਦੇ ਵਿੱਚ ਆ ਕੇ ਕਿ ਕੋਈ ਗੱਲ ਨਹੀਂ ਜੀ, ਅਸੀਂ ਜਿਹੜੀ ਉਹਨਾਂ ਦੀ ਗੈਰ ਹਾਜ਼ਰੀ ਹੈ ਉਹਨੂੰ ਛੁੱਟੀ ਦੇ ਵਿੱਚ ਤਬਦੀਲ ਕਰ ਦਿੰਦੇ ਹਾਂ ਤੇ ਉਹਨਾਂ ਦੀ ਮੈਂਬਰਸ਼ਿਪ ਬਚ ਗਈ ਹੈ।
ਜੀ। ਹੂੰ।
ਹੁਣ ਤੁਸੀਂ ਦੇਖੋ ਕਿ ਜਿੰਨੇ ਵੀ ਉਹਨਾਂ ਦੇ ਸਾਥੀ ਹੈ, ਉਹਨਾਂ ਦੇ ਸਾਥੀਆਂ ਨੂੰ ਇੱਕ ਇੱਕ ਕਰਕੇ ਪੰਜਾਬ ਲਿਆਂਦਾ ਜਾਂਦਾ ਹੈ। ਪੰਜਾਬ ਦੇ ਵਿੱਚ ਉਹਨਾਂ ਦੇ ਖਿਲਾਫ ਜਿਹੜੇ ਪਰਚੇ ਦਰਜ ਹੈ, ਉਹਨਾਂ ਪਰਚਿਆਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ।
ਜੀ।
ਔਰ ਜਿਹੜੀ ਉਹਨਾਂ ਦੀ ਐਨਐਸਏ ਦੀ ਮਿਆਦ ਹੈ, ਜਦੋਂ ਐਨਐਸਏ ਦੀ ਮਿਆਦ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹ ਐਨਐਸਏ ਨੂੰ ਹੋਰ ਐਕਸਟੈਂਡ ਨਹੀਂ ਕੀਤਾ ਜਾਂਦਾ।
ਜੀ।
ਮੈਨੂੰ ਜਾਪਦਾ ਹੈ ਕਿ ਭਾਰਤ ਸਰਕਾਰ ਨੇ ਹੁਣ ਇਹ ਮਨ ਬਣਾ ਲਿਆ, ਪੰਜਾਬ ਸਰਕਾਰ ਨੇ ਵੀ ਇਹ ਮਨ ਬਣਾ ਲਿਆ ਕਿ ਇਹਨਾਂ ਨੂੰ ਜਦੋਂ ਇਹਨਾਂ ਦੀ ਮਿਆਦ ਪੂਰੀ ਹੋ ਜਾਏ, ਉਸ ਤੋਂ ਬਾਅਦ ਮਿਆਦ ਵਧਾਈ ਨਾ ਜਾਵੇ ਔਰ ਇਹਨਾਂ ਨੂੰ ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਪੁਰਾਣੇ ਕੇਸਾਂ ਦੇ ਵਿੱਚ ਹੀ ਜਿਹੜਾ ਉਹ ਟ੍ਰਾਇਲ ਕੀਤੀ ਜਾਵੇ ਉਹਨਾਂ ਦੀ।
ਜੀ।
ਸੋ PapalpreetSingh ਹੋਰਾਂ ਦਾ ਵੀ ਹੁਣ ਫੈਸਲਾ ਹੋ ਗਿਆ ਕਿ ਉਹਨਾਂ ਦੀ ਮਿਆਦ ਹੋਰ ਨਹੀਂ ਵਧਾਈ ਜਾਊਗੀ ਤੇ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ, ਇੱਥੇ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਬਕਾਇਦਾ ਹੋਊਗੀ।
ਜੀ।
ਤੇ ਅਗਲੀ ਵਾਰੀ ਜਿਹੜੀ ਹੈਗੀ ਹੈ ਉਹ Amritpal Singh ਹੋਰਾਂ ਦੀ ਹੈ।
ਬਿਲਕੁਲ ਜੀ।
Amritpal Singh ਹੋਰੀ ਵੀ ਬਾਹਰ ਆਉਣਗੇ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਹੁਣ Amritpal Singh ਹੋਰਾਂ ਨਾਲ ਮੋਹ ਇੰਨਾ ਕਿਵੇਂ ਹੋ ਗਿਆ ਭਾਰਤ ਸਰਕਾਰ ਦਾ ਜਾਂ ਪੰਜਾਬ ਸਰਕਾਰ ਦਾ? ਚੰਦੀ ਸਾਹਿਬ, ਮੈਨੂੰ ਇਹੋ ਲੱਗਦੀ ਹੈ ਜੋ ਇਸ ਵੇਲੇ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਹਾਲਤ ਹੈ, ਜੋ SikhPolitics ਘੁੰਮਣ ਘੇਰੀ 'ਚ ਪਈ ਹੋਈ ਹੈ, ਗੱਦੀ ਗੇਟ ਦੇ ਚੱਕਰ ਦੇ ਵਿੱਚ ਪਈ ਹੋਈ ਹੈ, ਇਹਨੂੰ ਆਪਣੇ ਹੱਕ ਵਿੱਚ ਕਿਵੇਂ ਇਸਤੇਮਾਲ ਕੀਤਾ ਜਾਵੇ ਜਿਹੜਾ ਇਹ ਖਲਾਅ ਪੈਦਾ ਹੋ ਰਿਹਾ ਹੈ।
ਜੀ।
ਅਕਾਲੀ ਦਲ ਦੋ ਬਰਾਬਰ ਧੜਿਆਂ 'ਚ ਹੋ ਗਿਆ, ਇੱਕ ਸੁਖਬੀਰ ਵਾਲਾ ਧੜਾ ਹੈ, ਦੂਜਾ ਉਹ ਪੰਜ ਮੈਂਬਰੀ ਕਮੇਟੀ ਵਾਲਾ ਧੜਾ ਹੈ। ਪੰਜ ਮੈਂਬਰੀ ਕਮੇਟੀ ਵਾਲਾ ਧੜਾ ਜਿਹੜਾ ਹੈਗਾ ਉਹ ਵੱਖ-ਵੱਖ ਸ਼ਹਿਰਾਂ 'ਚ ਜਾਂਦਾ, ਹਲਕਿਆਂ 'ਚ ਜਾਂਦਾ ਹੈ, ਉਹਨਾਂ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ, ਉਹ ਮੈਂਬਰਸ਼ਿਪ ਕਰ ਰਹੇ ਹੈ। ਨਾਲ ਦੀ ਨਾਲ ਹੀ ਜਿਹੜੇ ਸੁਖਬੀਰ ਸਿੰਘ ਬਾਦਲ ਹੋਰੀ ਉਹ ਆਪਣੀਆਂ ਕੋਟੀਆਂ ਫਿੱਟ ਕਰ ਰਹੇ ਹੈ।
ਜੀ।
ਬਾਰਾਂ ਤਾਰੀਖ ਨੂੰ ਉਹਨਾਂ ਨੇ ਆਪਣੇ ਪ੍ਰਧਾਨਗੀ ਦਾ ਜਿਹੜਾ ਹੈਗਾ ਐਲਾਨ ਕਰ ਦੇਣਾ ਕਿ ਕੌਣ ਚੁਣਿਆ ਗਿਆ।
ਜੀ।
ਉਸ ਤੋਂ ਬਾਅਦ ਤੇਰਾਂ ਤਾਰੀਖ ਨੂੰ ਦਮਦਮਾ ਸਾਹਿਬ ਦੇ ਵਿੱਚ ਇੱਕ ਵੱਡੀ ਕਾਨਫਰੰਸ ਹੈ ਤੇ ਫਿਰ ਉਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਵੀ ਸ਼ਕਤੀ ਪ੍ਰਦਰਸ਼ਨ ਕਰਨਾ ਹੈ।
ਜੀ।
ਅਜਿਹੇ ਹਾਲਾਤਾਂ ਦੇ ਵਿੱਚ ਕੇਂਦਰ ਸਰਕਾਰ ਹੱਥ ਤੇ ਹੱਥ ਧਰ ਕੇ ਨਹੀਂ ਬੈਠ ਸਕਦੀ ਤੇ ਨਾ ਬੈਠੂਗੀ। ਉਹਨਾਂ ਨੇ ਦੇਖਣਾ ਕਿ ਸਾਡੀ ਰਾਜਨੀਤੀ ਕਿਵੇਂ ਸੇਧੀ ਜਾ ਸਕਦੀ ਹੈ ਇਹਦੇ ਚੋਂ।
ਬਿਲਕੁਲ।
ਮੈਨੂੰ ਲੱਗਦੀ ਹੈ ਕਿ ਇਹਨੂੰ ਰਾਜਨੀਤੀ ਨੂੰ ਸੇਧਣ ਵਾਸਤੇ ਅਗਲਾ ਜਿਹੜਾ ਹੈਗਾ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਜੂਨ ਜੁਲਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਜੇ, ਇਹ ਚੋਣਾਂ ਕਰਵਾਈਆਂ ਜਾ ਸਕਦੀਆਂ। ਔਰ ਫਿਰ ਚੋਣਾਂ ਕਰਵਾਉਣ ਵੇਲੇ ਕਿਹੋ ਜਿਹੇ ਪਾਤਰ ਜਿਹੜੇ ਹੈਗੇ ਆ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਕੌਣ ਕਿਹਦੀ ਵੋਟ ਕੱਟੂਗਾ, ਕੌਣ ਕਿਹਦੀ ਨਹੀਂ ਕੱਟੂਗਾ। ਫਿਰ ਅੰਦਾਜ਼ਾ ਲਾਓ ਤੁਸੀਂ, ਮੈਂ ਤੁਹਾਨੂੰ ਲੈ ਕੇ ਜਾਣਾ ਉੱਨੀ ਸੌ ਨੜਿਨਵੇਂ ਵੱਲ, ਜਦੋਂ ਭਾਈ ਮਨਜੀਤ ਸਿੰਘ ਹੋਰਾਂ ਨੂੰ ਇਸ ਗੱਲ ਤੇ ਇਨਕਾਰ ਕਰ ਦਿੱਤਾ ਸੀਗਾ ਕਿ ਜਿਹੜਾ ਸੁਦਰਸ਼ਨ ਸੀ, ਕੇ ਸੁਦਰਸ਼ਨ ਆਰਐਸਐਸ ਦਾ ਚੀਫ, ਉਹਨੂੰ ਮੰਚ ਤੇ ਬੈਠਣ ਤੋਂ ਉਹਨਾਂ ਨੇ ਇਨਕਾਰ ਕਰਤਾ ਸੀ ਕਿ ਨਹੀਂ, ਇਹ ਧਾਰਮਿਕ ਆਗੂ ਨਹੀਂ, ਧਾਰਮਿਕ ਆਗੂ ਤੁਹਾਡਾ ਸ਼ੰਕਰਾਚਾਰੀਆ ਉਹ ਬੈਠਾ ਹੈ। ਆਰਐਸਐਸ ਨੇ ਉੱਤੇ ਦਬਾਅ ਪਾਇਆ ਸੀ, ਉਹਨਾਂ ਨੇ ਕਿਹਾ ਸੀ ਕਿ ਇਹ ਪੋਲੀਟੀਕਲ ਆਗੂ ਹੈ, ਇਹਨੂੰ ਅਸੀਂ ਨਹੀਂ ਬੈਠਣ ਦੇਵਾਂਗੇ। ਫਿਰ ਆਰਐਸਐਸ ਵਾਲਿਆਂ ਨੇ ਕਿਹਾ ਸੀ ਕਿ ਸਾਨੂੰ ਇਜਾਜ਼ਤ ਦਿਓ, ਅਸੀਂ ਪਰੇਡ ਦੀ ਅਗਵਾਈ ਕਰਨੀ ਹੈ।
ਜੀ।
ਆਪਾਂ ਜਿਵੇਂ ਮਤਲਬ ਕਰਦੇ ਹੁੰਦੇ ਹਾਂ, ਧਾਰਮਿਕ ਮਾਰਚ ਕੱਢਦੇ ਹੁੰਦੇ ਆ,
ਬਿਲਕੁਲ,
ਉਹ ਮਾਰਚ ਨੂੰ ਪਰੇਡ ਕਹਿੰਦੇ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਮਾਰਚ ਕੱਢਣਾ ਜੇ ਮੂਹਰੇ ਆਰਐਸਐਸ ਦੇ ਵਰਕਰ ਲੱਗਣਗੇ ਲਾਠੀਆਂ ਵਾਲੇ। ਤੇ ਭਾਈ ਮਨਜੀਤ ਸਿੰਘ ਹੋਰਾਂ ਨੇ, ਪ੍ਰੋਫੈਸਰ ਸਾਹਿਬ ਨੇ ਫਿਰ ਕਹਿਤਾ ਸੀ ਕਿ ਅਜਿਹਾ ਨਹੀਂ ਹੋਊਗਾ। ਉਸ ਵੇਲੇ ਆਰਐਸਐਸ ਨੇ ਇੱਕ ਧਮਕੀ ਦਿੱਤੀ ਸੀ ਕਿ ਕੋਈ ਗੱਲ ਨਹੀਂ, ਕੋਈ ਸਮਾਂ ਆਊਗਾ ਜਦੋਂ ਤੁਹਾਡੀਆਂ ਨਿਯੁਕਤੀਆਂ ਅਸੀਂ ਕਰਿਆ ਕਰਾਂਗੇ। ਤਾਂ ਮੈਨੂੰ ਚੰਦੀ ਸਾਹਿਬ ਇਹ ਲੱਗਦੇ ਆ ਕਿ ਹਾਲਾਤ ਉਸ ਪਾਸੇ ਨੂੰ ਜਾ ਰਹੇ ਹੈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਸ ਵੇਲੇ ਬਾਦਲਾਂ ਦੇ ਕਬਜ਼ੇ ਵਿੱਚ ਹੈ, ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਾਦਲਾਂ ਦੇ ਕਬਜ਼ੇ ਦੇ ਵਿੱਚ ਕਬਜ਼ੇ ਦੇ ਵਿੱਚ ਰਹਿ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਸਿੱਖ ਧਰਮ ਦੀ ਸੇਵਾ ਕਰ ਰਹੀ ਹੈ, ਉਹ ਨਹੀਂ ਕਰ ਰਹੀ। ਪਰ ਜਿਹੜਾ ਆਰਐਸਐਸ ਦਾ ਏਜੰਡਾ ਹੈ ਕਿ ਅਸੀਂ ਇਹਦੇ ਤੇ ਕਾਬਜ਼ ਹੋਣਾ ਹੈ, ਮੇਰਾ ਖਿਆਲ ਹੈ ਵੀ ਗੱਲ ਉਧਰ ਨੂੰ ਵੱਧ ਰਹੀ ਹੈ। ਦੇਖਣਾ ਪਊਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਦੋਂ ਚੋਣ ਹੋਣੀ ਹੈ ਉਦੋਂ ਕਿਹੜੀਆਂ-ਕਿਹੜੀਆਂ ਧਿਰਾਂ ਮੈਦਾਨ ਦੇ ਵਿੱਚ ਉਤਰਦੀਆਂ, ਕਿਹੜੇ-ਕਿਹੜੇ ਫਰੰਟ ਬਣਦੇ ਹੈ। ਔਰ ਜੇ ਆਪਾਂ ਸਭ ਤੋਂ ਪਹਿਲਾਂ ਦੇਖੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ ਬੇਕਿਰਕ ਜਿਹੜੀ ਇੱਕ ਕੰਪੇਨ ਚਲਾਈ ਜਾ ਰਹੀ ਹੈ, ਉਹ ਭਾਈ ਰਣਜੀਤ ਸਿੰਘ ਹੋਰਾਂ ਵੱਲੋਂ ਚਲਾਈ ਜਾ ਰਹੀ ਹੈ।
ਜੀ।
ਭਾਈ ਰਣਜੀਤ ਸਿੰਘ, ਮੇਰਾ ਖਿਆਲ ਹੈ ਕਈ ਸਾਲ ਹੋ ਗਏ ਉਹ ਲੋਕਾਂ ਨੂੰ ਸੁਚੇਤ ਕਰਦੇ ਫਿਰਦੇ ਹੈ ਕਿ ਭਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਕਬਜ਼ੇ 'ਚੋਂ ਜੇ ਮੁਕਤ ਕਰਾਉਣਾ ਤਾਂ ਆਓ ਇਕੱਠੇ ਹੋ ਕੇ ਆਪਾਂ ਵੋਟਾਂ ਬਣਾਈਏ, ਆਪਾਂ ਉਧਰ ਨੂੰ ਚੱਲੀਏ।
ਜੀ।
ਤੇ ਇਹਦਾ ਤੇ ਮੁਕਾਬਲਾ ਕਰਨ ਵਾਸਤੇ ਬਾਦਲਾਂ ਦਾ ਜਿਹੜੇ ਵੱਖ-ਵੱਖ ਧੜੇ ਪੈਦਾ ਹੋ ਰਹੇ ਆ, ਪੈਦਾ ਕੀਤੇ ਜਾ ਰਹੇ ਹੈ, ਉਹਦੇ ਵਿੱਚ ਹੀ ਮੈਨੂੰ ਲੱਗਦੀ ਹੈ Amritpal Singh ਵਾਲੀ ਖੇਡ ਵੀ ਇਹ ਖੇਡੀ ਜਾ ਰਹੀ ਹੈ ਔਰ ਉਹਨੂੰ ਇਸਤੇਮਾਲ ਕਰੂਗੀ ਆਰਐਸਐਸ ਤੇ ਭਾਰਤੀ ਜਨਤਾ ਪਾਰਟੀ। ਕਈ ਬੰਦੇ ਮੇਰੇ ਨਾਲ ਸਹਿਮਤ ਹੋ ਸਕਦੇ ਹੈ, ਲੇਕਿਨ ਮੈਨੂੰ ਇਹ ਲੱਗਦੀ ਹੈ ਕਿ ਪਹਿਲਾਂ ਬੰਦੇ ਨੂੰ ਫੜ ਲਓ, ਫਿਰ ਉਹਨੂੰ ਛੱਡਣਾ ਕਿਵੇਂ ਹੈ, ਕਿਹੜੇ ਵੇਲੇ ਦੇਖਣਾ ਹੈ, ਇਹ ਇਹਦੇ ਵਿੱਚ ਕਿਹਨੂੰ ਫਾਇਦਾ ਹੋਣਾ ਤੇ ਕਿਹਨੂੰ ਨੁਕਸਾਨ ਹੁੰਦਾ, ਇਹ ਦੇਖਿਆ ਜਾ ਰਿਹਾ ਹੈ ਇੰਡੀਅਨ ਸਟੇਟ ਵੱਲੋਂ। ਜਦੋਂ ਅਸੀਂ ਇੰਡੀਅਨ ਸਟੇਟ ਦੀ ਗੱਲ ਕਰਦੇ ਹਾਂ ਤੇ ਉਹਦੇ